ਲਓ ਜੀ ਬਾਈ, ਟਰੈਕਟਰ ਟਰਾਲਾ ਕਰਤਾ ਤਿਆਰ। ਲਓ ਜੀ ਬਾਈ, ਤਰਪਾਲ ਦੂਰੀ ਕਰਕੇ ਦੇਖੀਏ।
ਬਿਜਲੀ
ਬਿਜਲੀ ਲਸਕਣ ਲੱਗ ਗਈ।
ਉਹਦੇ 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 ਇਹ ਉਹਦੇ
ਕੋਈ ਨਹੀਂ ਜੱਗੇ, ਤਾਂ ਹੀ ਤਾਂ ਤਰਪਾਲ ਪਾਈ ਹੈ।
ਫਲੈਸ਼ਾਂ ਵੱਜਦੀਆਂ ਦੇਖ ਉਹਦੇ।
ਹੂੰ ਹੂੰ ਆਹੀ ਹੈ, ਆਹੀ ਘਾਟ ਹੈ। ਇੱਕ ਅੱਧੀ ਸੱਟ ਹੋਰ ਮਾਰ ਲੈ। ਚੱਲ ਗਿਆ ਬਾਈ ਵੀ ਰੱਸੇ ਦਾ ਕੰਮ, ਦੋ ਤਰ੍ਹਾਂ ਦਾ ਰੱਸਾ ਪੈ ਰਿਹਾ। ਲਓ ਜੀ ਬਾਈ, ਬਣਾ ਲਏ ਸਾਰੇ ਜਗਾੜਮੈਂਟ ਜੇ। ਹੁਣ ਤੁਹਾਨੂੰ ਇੱਕ ਵਾਰ ਰੱਖ ਕੇ ਦਿਖਾਉਂਦੇ ਵੀ ਕਿਵੇਂ ਬਣਦਾ ਜਗਾੜ। ਇਹ ਰੱਸੀ ਕੇ ਬੰਨ ਹੋਣ ਰਵਿੰਦਰ ਬਾਈ, ਹੁਣ ਦੇਖ ਵੀ ਸਹੀ ਹੈ। ਪੁੱਠਾ ਕਰ, ਆ ਪੁੱਠਾ ਕਰ। ਆ ਗਈ ਤਰਪਾਲ ਬਾਈ, ਆਜੂ ਪੂਰੀ।
ਬਹੁਤ ਬੜੀ ਹੈ ਤਾਂ।
ਲਓ ਜੀ ਬਾਈ, ਦਲਵੀਰ ਸਿੰਘ ਪਹੁੰਚ ਗਿਆ।
ਅਸੀਂ ਕਾਲ ਜੀ।
ਠੀਕ ਹੈ ਬਾਈ, ਕਿਆ ਕਰਾਇਆ ਕਿਆ ਕਰਾਇਆ ਇਹਦਾ?
ਹਾਂਜੀ ਹਾਂ, ਮੈਂ ਵੀ ਪਿੰਡਾਂ ਬੰਨਾਂ ਦਾ ਲਿਆ ਆ, ਕਢਾਈਆਂ ਦੋ ਗਲੀਆਂ।
ਆ ਦੇਖ ਤਾਂ ਰੱਖ ਕੇ ਆਉਂਦਾ ਉੱਪਰ
ਨਾਟ ਵੀ ਦੱਸ ਦੇ, ਨਾਟ ਕਿੱਥੇ ਆ? ਨਾਟ ਕਿੱਥੇ ਨਾਟਦੇ ਇਹਨੂੰ?
ਬਾਈ, ਬਣ ਗਿਆ।
ਬਣ ਗਿਆ, ਬਣੂਗਾ ਜਦ ਤੱਕ ਖੜੇ।
ਹਾਂ, ਤਸੱਲੀ ਕਰਾਉਣੀ ਹੈ।
ਹੁਣ ਬਣਾ ਕੇ ਲਿਆਉਂਗੇ ਤੇ ਤਸੱਲੀ ਕਰਾ ਕੇ ਲਿਆਉਂਗੇ।
ਦੁੱਲਾ ਚਾਰੇ ਪਾਸੇ ਦੇ ਘੇਰ ਲਿਆ।
ਉਹ ਸਰੀਆ ਵੱਢ ਕੇ ਕੁੰਡੀ ਬਣਾ ਲਿਆ।
ਡੀਸੀ ਬਾਈ, ਕੀ ਹਾਲ ਹੈ?
ਵਧੀਆ ਤੁਸੀਂ ਬਣਾ ਲਿਆ, ਪੱਕਾ ਕਰ ਲਿਆ।
ਪੱਕਾ ਕੰਮ ਚਾਹੀਦਾ ਡੀਸੀ?
ਆਪਣੇ ਹੁਣ ਹੱਥੀਂ ਕੰਮ ਆ ਜੂਗਾ ਫਤਿਹਗੜ੍ਹ ਯਾਰ।
ਹਾਂ, ਇਹ ਤਾਂ ਹੈ।
ਇਹ ਤਾਂ ਸਾਡੇ ਪੂਰੇ ਪੂਰੇ ਆ।
ਮੈਂ ਬਾਬੇ ਆਪਣੇ ਫਤਿਹਗੜ੍ਹ ਵੀ ਕੰਮ ਆ ਜਾਣਾ ਇਹ ਚੀਜ਼।
ਹਾਂ
ਠੀਕ ਹੈ ਜੀ।
ਦੁੱਲੇ ਬਾਈ, ਕੀ ਹਾਲ ਹੈ?
ਫਤਿਹਗੜ੍ਹ ਸਾਹਿਬ। ਸਤਿ ਸ਼੍ਰੀ ਅਕਾਲ। ਠੀਕ ਆ ਬਾਈ ਜੀ।
ਠੰਡ ਠੰਡ ਤਾਂ ਨੀ ਲੱਗਦੀ?
ਸਿੱਧੀ ਜੋੜ ਮੇਰੇ
ਬਹੁਤ ਠੰਡਾ ਨਜ਼ਾਰਾ ਲਿਆ ਲਿਆ, ਠੰਡ ਦੇਤਾ,
ਹਾਂ
ਵਾਸ਼ਲ ਪਾਲੀ ਕਰਕੇ ਆਏ।
ਨਹਾ ਕੇ ਆਇਆ।
ਦੁੱਲੇ ਬਾਈ, ਤੇਰਾ ਕੰਮ ਨਿਬੜ ਗਿਆ?
ਹੋਰ ਮੇਰਾ ਹੋ ਗਿਆ ਬਾਈ।
ਹਾਂ ਜੱਗੇ, ਤੂੰ ਆਇਆ ਬਾਈ?
ਅੰਕਲ ਕਹਿੰਦਾ ਜਾਂਦੇ ਨਹੀਂ, ਮਹੀਨਾ ਹੋ ਗਿਆ ਰੌਲਾ ਪਾਇਆ ਨੂੰ। ਹੁਣ ਤਿੰਨ ਤਰੀਕ ਦਿੱਤੀ ਫੇਰ ਇਹਨਾਂ ਨੂੰ।
ਤਿੰਨ ਤਰੀਕ ਅੰਕਲ ਜੀ, ਚਾਰ ਨੂੰ ਉੱਥੇ
ਚਾਰ ਨੂੰ ਐਂਟਰ ਹੋਣਾ।
ਉਧਰ ਤੂੰ ਕਹਿੰਦਾ ਜਾਣਾ ਹੈ, ਉਧਰ ਪਹਿਲਾਂ ਮਿਲਣ ਨੂੰ ਦੁਕਾਨ ਤੇ
ਐਂਟਰੀ ਹੈ, ਤਿੰਨ ਕਿੱਦਣ ਜੀ?
ਚੌ ਇਹਨਾਂ ਨੂੰ ਜਾਣਾ ਹੀ ਜਾਣਾ ਕਹੀ ਜਾਂਦੇ ਆ।
ਨਹੀਂ ਜੀ, ਪਹਿਲਾਂ ਅਠਾਈ ਤਰੀਕ ਕਰੀ ਤੀ ਇਹਨਾਂ ਨੇ ਮੁੰਡਿਆਂ ਨੇ ਜੀ, ਫਿਰ ਇਹ ਕਹਿੰਦੇ ਸ਼ਨੀਵਾਰ ਐਤ ਕਰਨਾ, ਫਿਰ ਪੰਜ ਚਾਰ ਦਿਨ ਅੱਗੇ ਵਧਾ ਲਏ, ਤਾਂ ਕਰਕੇ ਬਰਹਿ ਗਏ ਗਿਣ ਕੇ ਦਿਨ। ਹੁਣ ਗੱਠਾ ਲਿਆਉਣੀ ਚੱਕ ਕੇ ਹਲੇ। ਹਾਂ ਜੱਗੇ, ਤੇਰਾ ਪਾਸਪੋਰਟ ਬਣ ਗਿਆ?
ਹਾਂ ਬਾਈ,
ਕਿਹੜੇ ਸਾਲ 'ਚ ਬਣੂਗਾ?
ਪੱਚੀ ਚ।
ਅੰਕਲ, ਇਹਦਾ ਕਿਆ ਚੱਕਰ ਰੌਲਾ ਹੋ ਗਿਆ?
ਉਹ ਜੰਮਿਆ ਹੋਰ ਥਾਂ, ਪਲਿਆ ਹੋਰ ਥਾਂ, ਜਾਂਦਾ ਕਿਤੇ ਇਹ ਤਾਂ ਉੱਥੇ ਤੇ ਲੈਂਦਾ ਰੇਲ ਗੱਡੀ ਚੋਂ।
ਉਹ ਕੰਮ ਹੈ
ਹਾਂ, ਰੇਲ ਗੱਡੀ ਚੋਂ ਆਇਆ ਵਾ ਇਹ।
ਉਹ ਡੇਟ ਗਲਤ ਆ ਆਧਾਰ ਕਾਰਡ ਦੀ, ਪੈਨ ਕਾਰਡ ਦੀ।
ਜਿਹੇ ਦੇਖਿਆ ਨਹੀਂ ਹੈਗਾ ਯਾਰ ਕੰਮ, ਤੇਰੀ ਗਲਤੀ ਹੈ ਬਾਈ।
ਦੇਖਿਆ ਨਹੀਂ।
ਉਹ ਬਣਦਾ ਮੁੰਡਾ ਥੋੜੀ ਆ ਇਹ।
ਹਾਂ
ਸਿਆਲ ਸਿਆਲ ਮਾ ਜਾਉਂਗੇ, ਸਿਆਲ ਮਾ, ਸਿਆਲ ਮਾ ਜਾਉਂਗੇ, ਸਿਆਲ ਮਾ।
ਲੈ, ਇਹ ਜੱਟਾਂ ਦਾ ਕਿਸੇ ਦਾ।
ਹਾਂ ਜਗੇ, ਕਾਹਤੇ ਗਰਮੀ ਤੈਨੂੰ ਕਿਆ ਕਹਿੰਦੀ?
ਗਰਮੀ ਚ ਨਹੀਂ ਜਾਣਾ, ਸਿਆਲ ਮਾ ਜਾਉਂਗੇ।
ਤੂੰ ਤਾਂ ਗਰਮੀ 'ਚ ਖੜਦਾ ਨਹੀਂ ਹੈਗਾ, ਅੱਧੇ ਦੁਪਹਿਰੇ ਨੂੰ ਕਹਿਣ ਲੱਗ ਜਰਾ ਰੋਪੜ ਜਾਣਾ।
ਨਾ ਨਾ ਬਾਈ ਜਾਣੇ ਤੁਸੀਂ ਕੋਲ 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 ਹੋਣੀ ਕਿਤੇ ਖੜੋਲੇ ਛੱਡੇ ਬੋਲੇ ਟਰਾਲੇ ਪਰ।
ਲੈ ਬਾਈ ਸੁਣ ਲੈ, ਕਹਿੰਦਾ ਗਰਮੀ ਜ਼ਿਆਦਾ ਜੱਗਾ।
ਇਹ ਗਰਮੀ ਨੂੰ ਦੇਖੀ ਨਹੀਂ ਕਦੇ। ਜਿਹੜਾ ਇਸ ਏਰੀਆ ਤੇ ਆਇਆ ਠੰਡ ਪੁਲਿਸ।
ਉਹੀ ਤਾਂ ਗੱਲ ਹੈ।
ਮਾਸੜ ਮੁੱਤਰਿਆ, ਮੈਂ ਤਾਂ ਦੱਸਦਾ ਹੀ ਨਹੀਂ।
ਕਰ ਚਾਬੀ ਚਾਬੀ ਹੁਣ ਮੈਨੂੰ ਕਿਆ ਪਤਾ, ਦੁੱਲੇ ਬਾਈ ਨੂੰ ਪਤਾ ਕਿੰਨਾ ਨੰਬਰ ਲੱਗਣੀ ਹੈ। ਬਾਈ ਚਾਬੀ ਮੰਗਦਾ ਉਹ।
ਡੀਸੀ ਜਾਣਾ ਬਾਈ?
ਬਾਈ ਅਜੇ ਨਹੀਂ ਜਾਣਾ।
ਬਸ ਠੀਕ ਹੈ।
ਹਾਂ ਲੈ ਤੋਂ ਜਵਾਬ।
ਨਾ ਨਾ ਠੀਕ ਹੈ ਅੰਕਲ ਜੀ, ਫਿਰ ਪੁੱਛਣਾ ਜ਼ਰੂਰੀ ਹੈ ਬਾਈ।
ਮੇਰੇ ਗੋਡੇ ਦਾ ਕੋਈ ਪੰਗਾ ਪਿਆ ਹੋਇਆ।
ਗੋਡੇ ਦਾ ਪੰਗਾ ਪਿਆ ਪਿਆ ਕਿ ਬੈਠ ਨਹੀਂ ਹੁੰਦਾ?
ਕਿਆ ਗੋਡੇ ਨੂੰ?
ਬੈਠ ਹੁੰਦਾ ਗੱਲ ਸੁਣ ਬਾਈ, ਜ਼ਿਆਦਾ ਕੱਚੇ ਚੀਜ਼ ਲਾ ਦੇਣਾ ਮੇਰੇ ਤੇ।
ਅੱਧਾ ਤਾਂ ਸਾਲਾ ਹੁਣ ਲੋਡ ਕਰ ਲੈਣਾ।
ਕਿ ਜੱਗੇ ਹੋ ਰਿਹਾ ਕਿ ਵੈਲਡਿੰਗ ਦੀ ਰਾੜ ਪੈਂਦੀ ਹੈ, ਲੋਹੇ ਦੀ ਰਾੜ।
ਪੂਰੇ ਸਭ ਕੁ ਕਰ ਦਨੇ। ਉਹ ਡੀਸੀ ਐਡੇ ਵੱਡੇ ਪੈਪਾਂ ਲੋਡ ਕਰਦੇ ਟਰਾਲੇ ਤੇ ਤੇਰਾ ਗੋਡਾ।
ਯਾਰ ਮੈਂ ਨਾ ਕਿਧਰੇ ਹਲਾਉਣਾ ਭੀੜ ਦੇ ਵਿੱਚ ਔਖਾ ਲੈਣਾ।
ਕਾਸਤਾ ਦਲਵੀਰ ਆ ਗਿਆ ਲੋਟ ਹੈ, ਹਿਲਦਾ ਤਾਂ ਨਹੀਂ ਹੈਗਾ?
ਇਹਦੇ ਸੈਂਟਰ ਹਾਂ ਦੇਖ, ਆਹੀ ਕਹਿੰਦਾ ਤੈਨੂੰ ਬਸ ਇਹਦੇ ਵਿੱਚ ਨਟ ਬਹੁਤ ਬਹੁਤ ਲੰਬਾ ਚਾਹੀਦਾ।
ਨਾ ਠੀਕ ਹੈ ਯਾਰ, ਟੇਢਾ ਤਾਂ ਨਹੀਂ ਹੈਗਾ। ਕੌਣ ਕਹਿੰਦਾ?
ਬਣਾਉਣ ਦਾ ਉਹਦਾ ਪੈਪ ਦੇ ਲੱਗਣਾ ਬਣਾਉਣ ਦਾ ਹਾਂ ਮੜਾ ਨਟ ਲਾ ਦੇ।
ਹਾਂ, ਠੀਕ ਹੈ, ਠੀਕ ਹੈ।
ਦੁੱਲੇ ਬਾਈ ਟੇਢਾ ਤਾਂ ਹੈ ਨਹੀਂ, ਠੀਕ ਹੈ ਯਾਰ।
ਹਾਂ ਹਾਂ, ਟੇਡਾ ਬੇਟਾ ਚੱਲੂਗਾ, ਤੁਸੀਂ ਕਿਆ ਤੁਰੇ ਇੱਕ ਦਿਨ ਮੈਂ ਚਲੇ ਜਾਣਾ। ਆ ਗਿਆ ਬਾਈ ਬਣ ਕੇ।
ਜੇ ਨਟ ਟਾਈਟ ਹੋ ਗਏ ਫੇਰ ਤਾਂ ਕੋਈ ਚੱਕਰ ਹੀ ਨਹੀਂ ਹੈਗਾ।
ਮੈਂ ਕਹਿੰਦਾ ਕਿ ਇੱਥੇ ਮਾੜਾ ਜਿਹਾ ਟਿਊਬ ਦਾ ਟੋਟਾ ਪੈ ਜਾਵੇ,
ਉਹ ਮੈਨੂੰ ਲੱਗਦੀ ਤੇਰਾ ਡਰਿੱਲ ਤਾਂ ਹੀ ਲੈਣ
ਹਾਂ ਬਾਈ,
ਟਿਊਬ ਦਾ ਟੋਟਾ ਪੈ ਜਾਵੇ ਜੀ ਉਰੇ,
ਚਲੇ ਗਿਆ।
ਉੱਚਾ ਚੱਕਣਾ
ਕਿੱਧਰ ਨੂੰ ਚਲੇ ਗਿਆ?
ਉਹਦੇ ਨਾਲ ਫਿਰ ਦਮ ਨਹੀਂ ਦਊਗੀ, ਉਹਨਾਂ ਖੁੱਲਣਾ ਨਹੀਂ ਹੈਗਾ ਨਾ ਫਿਰ।
ਕਾਹਦਾ ਟੋਟਾ ਪੈ ਜੂ ਪੱਟੇ ਦਾ?
ਟਿਊਬ ਦਾ ਟਿਊਬ ਦਾ ਹੋਵੇ ਥੱਲੇ, ਉਹਨੂੰ ਐਂ ਕਰ ਲੈਣਾ।
ਟਿਊਬ। ਆਹੋ ਜੀ। ਪੰਮੂ ਆ ਚਾਬੀਆਂ ਬੰਨੇ ਲਿਆ ਆ। ਲੈ ਵੀ ਦਲਵੀਰ ਦੇਖ ਕਿਹੜੀ ਲੱਗਦੀ ਐ। ਲੈ ਪੰਮੂ ਨੂੰ ਸਭ ਪਤਾ, ਨਵੀਆਂ ਚਾਬੀਆਂ ਬੰਨੇ ਲਿਆ ਆ। ਆ ਛੋਟਾ ਏ,
ਕਿਆ ਕਰਨਾ ਉੱਪਰ
ਆ ਜਾਊਗਾ ਦਲਵੀਰ ਕੋਈ?
ਇੱਕੋ ਸਾਈਜ਼ ਲਿਆਂਦਾ ਬਾਹਰ।
ਨਾ ਨਾ ਛੋਟੇ ਬੜੇ ਐ। ਲੈ ਇਹਦਾ ਉੱਪਰ ਚੜਨਾ ਚੜ।
ਬੈੱਡ ਪਰ ਰੱਖ ਹੁੰਦਾ ਬੈੱਡ।
ਹੋਰ ਬੜਾ ਪਾਲਾ ਦਲਵੀਰ, ਚਾਬੀਆਂ ਕੱਢ ਕੇ ਰਹੀ ਬਾਈ ਬੜੇ ਸਾਈਜ਼ ਦੀਆਂ ਯਾਰ।
ਹੈ ਹੀ ਨਹੀਂ ਮੇਰੇ ਕੋਲ ਤਾਂ। ਮੇਰੇ ਕੋਲ ਚਾਰਜ ਵਾਲੀ ਹੁੰਦੀ ਫੇਰ ਕਾਹਦੀਆਂ ਗੱਲਾਂ ਦੀਆਂ।
ਆ ਗਈ,
ਚਾਰਜਿੰਗ ਵਾਲੀ ਚੱਕਿਆ
ਬੜਾ ਸਾਈਜ਼ ਹੈ। ਕਿੰਨਾ ਨੰਬਰ ਹੈ ਇਹ?
ਹੈ ਹੀ ਨਹੀਂ ਹੁਣ। ਉਹ ਕਹਿੰਦਾ ਦੋ ਤਿੰਨ ਆਈਆਂ ਪਈਆਂ
ਆ ਗਈ, ਆ ਗਿਆ,
ਮੈਂ ਤਾਂ ਕਿਸੇ ਨੇ ਮੇਰੇ ਕੋਲ ਦੋ ਤਿੰਨ ਆਈਆਂ ਨਾਲੇ ਕੋਲ
ਅੱਗਾ ਕਹਿੰਦਾ
ਆ ਗਈ, ਆ ਗਈ। ਹਾਂ
ਅੱਗਾ ਤਾਂ ਬਹੁਤ ਕਹਿੰਦਾ
ਆ ਚਾਬੀਆਂ ਜਿਹੜਾ ਕਿੰਨੀਆਂ ਇਕੱਠੀਆਂ ਕਰੀਆਂ। ਮੈਂ ਕਹਿੰਦਾ ਦੂਆ ਕੰਮ ਕਰਦਾ ਬੈਗ ਵਾਲਾ ਇਹ।
ਨਵੀਆਂ ਲਿਆਂਦੀ।
ਅੰਕਲ ਜੀ ਚਾਬੀਆਂ ਇਹ ਨਵੀਆਂ ਲਿਆਂਦੀਆਂ,
ਜੇ ਡਾਕਟਰ ਤੇ ਗਿਆ ਬੈਗ 'ਚ ਪਾਇਆ ਆਪਣਾ ਚੱਲ ਪਾਸੇ।
ਹਾਂ, ਇਹ ਨਵੀਆਂ ਲਿਆਂਦੇ ਸੀ, ਜਾਣੇ ਨਹੀਂ ਸੰਗਾ।
ਇਹ ਬੈਗ ਵਾਲਾ ਜਿਹੜਾ ਦਿਖਾਇਆ ਤਾਂ ਆਪਾਂ ਨੇ, ਜਿਹੜਾ ਬੈਗ ਵਾਲਾ ਦਿਖਾਇਆ ਤਾਂ ਉਹੀ ਕੰਮ ਤਾਂ ਨਹੀਂ ਕਰਦਾ ਇਹ।
ਜੇ ਤੇਰੇ ਵਰਗੇ ਤੇ ਮੰਗ ਲਾ ਫਿਰ ਬਹਾਨਾ ਹੀ ਲਾਈ ਜਾਂਦੇ ਹੁੰਦੇ ਆ। ਹਾਂ, ਮੈਂ ਤੈਨੂੰ ਦੱਸਤਾ ਵੀ ਇਹ ਜਿਹੇ ਚਾਬੀ ਵੀ ਦਿੰਦੇ ਆ ਮੰਗ ਵੀ ਕਹਿੰਦੇ ਇੰਨੇ ਉਹ ਤਾਂ ਵੀ ਖੋਏ ਆਉਣੀ ਆ।
ਨਵੀਆਂ ਲਿਆਂਦੀਆਂ ਅੰਕਲ,
ਨਾ ਨਵੀਂ ਕੋਈ ਲੈਂਦਾ, ਇੰਨੀਆਂ ਨਹੀਂ ਹੁੰਦੀਆਂ ਜੱਟਾਂ ਕੋਲ।
ਹਾਂ ਹਾਂ, ਕਿਆ
ਦਿਖਾ ਕਿਹੜੇ ਕੋਲ ਆ?
ਮੈਂ ਲਿਆਇਆ।
ਬੱਸ ਕਰਿਆ ਕਰ, ਉਹ ਜੱਟਾਂ ਵਿੱਚ ਨਹੀਂ ਹੈਗੇ ਸੀ ਜਿਹੜੇ ਇੱਕ ਦੋ ਚਾਬੀਆਂ ਵਾਲੇ ਇੱਧਰ ਮੰਗ ਕਰ।
ਆ ਜਿਹੜਾ ਸਾਰੀਆਂ ਚੱਕੀਆਂ ਹੋਈਆਂ ਨਵੀਆਂ ਚਾਬੀਆਂ,
ਹਾਂ ਹਾਂ, ਨਵੀਆਂ ਲੈ
ਨਾ ਨਾ
ਇੱਕ ਲੈਣੀ ਇੱਕ ਇੱਕ ਲੈਣੀ, ਦੋ ਚੱਕ ਲਿਆਉਣੀਆਂ।
ਕੇ ਆਏ ਫਿਰ ਅਸੀਂ। ਉਹ ਨਵੀਆਂ ਲੈ ਕੇ ਆਏ, ਟਰੈਕਟਰ ਨਵਾਂ ਲਿਆਂਦਾ, ਸਾਰੇ ਸੀਲ ਡਾਂਗ ਨਵੀਂ
ਨਾ ਹਾਂ
ਲੁਧਿਆਣੇ ਤੇ ਲਿਆਂਦੀਆਂ ਇਸਟਮੈਨ ਕੰਪਨੀ ਮੈਂ ਤੇ ਨਵੀਆਂ।
ਕਰਾਈ ਆ। ਹਾਂ, ਗੱਲਾਂ ਮਾਰੀ ਆਵਾ ਪਰਾਂ ਉਹਦੇ ਚੰਗਿਆੜੇ ਕੱਢਦੀ ਇੱਥੇ ਅੱਗ ਲਾਈ ਜਾਂਦੀ ਆ।
ਜੱਗਿਆ ਰਾੜ ਲਾਈ ਵੀ ਆ ਦੇਖੀ ਉਰੇ,
ਆਹ ਕੱਢੇ ਚੰਗਿਆੜੇ ਝੱਗੇ ਕੋਲ ਨੂੰ।
ਕੱਛਾ ਦਾ ਫੂਕ ਲਈ ਆਪਣਾ ਨਵਾਂ। ਹਾਂ ਦਲਵੀਰ ਆ ਕੇ ਲੋਟ।
ਵੀ ਐ ਸਾਲੀਆਂ ਕਿਹਾ ਕਿ ਨਾੜੇ ਇਹ ਜਿਹੇ ਆ, ਇੱਕ ਨੂੰ ਨਾ ਬੰਦਾ ਬੋਲਦਾ ਅਗਲੇ ਨੂੰ ਪੈ ਜੋ ਪਹਿਲਾਂ ਹੀ ਬਸ ਜਦ ਆਰਾਗਾ ਜਿਹੜੇ ਜਦੋਂ ਫੜ ਦੋਦੀਆਂ ਫੇਰ ਨਹੀਂ ਬੋਲਦਾ।
ਅੱਛਾ ਸਬਰ ਦੇ।
ਜੇ ਇਹਨੂੰ ਪੈ ਗਈ, ਜੇ ਪੂੰਛ ਥੱਲੇ ਨੂੰ ਸਾਲੀ ਲੱਤਾਂ ਤੇ ਫਿਰ ਅਗਲਾ ਕਹਿੰਦਾ ਵੀ ਹੁਣ ਦੱਬ ਗਿਆ ਹੱਥ ਦੱਬ ਲਓ ਉਹਨੂੰ।
ਉਹ ਡੀ ਉਹ ਬਾਈ ਡੀਸੀ ਦਾ ਲੱਕੇ ਨਹੀਂ ਰਿਹਾ, ਲਾ ਉੱਪਰ ਨੂੰ ਚੱਕਦਾ ਕਮੀਜ਼ ਕਿੱਥੇ ਗਿਆ?
ਜਦ ਉਹਨੂੰ ਨੇ ਆਪਾਂ ਨੇ ਕਹਿਣਾ।
ਯਾਰ ਲੰਬਾਈ ਕਰਕੇ ਪਤਾ ਨਹੀਂ ਤੰਗ ਜਿਹਾ ਲੱਗਦਾ,
ਲੰਬੇ ਕਰਕੇ ਤੰਗ।
ਲੰਬੇ ਕਰਕੇ ਤੰਗ ਜਿਹਾ ਲੱਗਦਾ।
ਹਾਂ ਤੰਗ ਲੱਗਦਾ।
ਇਹ ਲੈ ਜੀ ਤਿੰਨ ਕਿੱਲਿਆਂ ਚ ਐ ਕਹਿੰਦਾ ਝਾੜੇ ਨਹੀਂ ਹੈ।
ਹੈ
ਝਾੜੇ ਨਹੀਂ ਹੈਗਾ ਕਾਹਦਾ ਇਧਰ ਵੀ ਪਰਨਾ ਹੀ ਨਹੀਂ।
ਐ ਦੇਖਦੇ ਹੈ ਤੇ ਲੈ ਕਿੱਥੇ ਰੱਬ ਰੱਬ ਕਰ ਉਹ ਚੌਦਾਂ ਫੁੱਟ ਚੜਾ ਕਰਾ ਦਿੰਦਾ ਏ।
ਸਹੀ ਗੱਲ। ਜ਼ਿਆਦਾ ਬੋਲਾ ਜਾਣਾ ਕਰਾ ਤਾਂ ਨਹੀਂ ਭਰਦਾ ਹੈਗਾ। ਅਠਾਰਾਂ ਫੁੱਟਾ ਬਾਈ ਲੰਬਾਈ ਬਹੁਤ ਹੋ ਗਈ।
ਇਹ ਉੱਚਾ।
ਇਹਦੇ ਸਾਣੇ ਵੀਹ ਹੋਏ ਨਹੀਂ ਜੱਗੇ ਨਾ, ਇਹਦੇ ਸਾਣੇ ਵੀਹ ਹੋ ਗਈ,
ਹੈ ਹਾਂ, ਅਠਾਰਾਂ ਦੋ ਵੀਹ।
ਵੀਹ ਫੁੱਟ ਹੋ ਗਿਆ।
ਬਸ ਪੈਪ ਪਾਉਣ ਨੂੰ ਇੱਕ ਮਿੰਟ ਲੱਗਣਾ।
ਲਵੀਰ ਆਹੀ ਬਾਰੇ ਫੇਰ ਇੱਕ ਨਾਟ ਪਿੱਛੇ ਜਿਹੜਾ ਆਪਾਂ ਲਿਆਏ ਆ।
ਪਾ ਦੇਣਾ ਉਹ ਗਲਵੀ ਕਾਕਾ ਕੇ ਪੈ ਪਾ ਦੇ ਮਾਰੇ ਗੱਬੇ ਪਰਾਂ ਪਰਾਂ ਵੱਲ ਮੂਹਰੇ ਨੂੰ ਗੱਬੇ ਇੱਧਰ ਵੱਲ
ਉਹ ਮੁੰਡੇ ਦਾ ਕੱਛਾ ਕਹਿੰਦੇ ਖੋਲੀ ਜਾਂਦਾ, ਕੁੱਟਣਾ ਕਿ ਮੈਂ ਅੱਗੇ ਨੂੰ ਹੋਇਆ ਪੰਮੂ ਇਹਦਾ ਬਹੁਤ ਰਾਮੀ ਆ।
ਘੁਮਾ ਲਓ ਢੁੱਡਰੀ ਜੀ, ਉੱਪਰ ਨੂੰ ਕਰ ਲਓ। ਹਾਂ, ਇਹ ਇੱਥੇ ਬਸ।
ਇਹਨੂੰ ਬੈਲਟ ਕਰਾ ਦੇ। ਬਸ ਆਹ ਰੱਖ ਭਾਈ ਪੈਪ, ਉਹਨੇ ਮਿਲਣਾ ਹੈ। ਇਹਦੇ ਵਿੱਚ ਨਟ ਕਰਾ ਦੇਣਾ।
ਦੋ ਚਾਹੀਦੀ ਤੇ ਵੋਟਾਂ ਦੋ ਵੋਟਾਂ ਦੋ।
ਜੱਗੇ ਬੀਟਾ ਬਣਾ ਬੁੱਗੇ ਮਾੜਾ ਜਿਹਾ। ਆ ਬੀਟਾ ਬਣਾ ਦੇ ਬੁੱਗੇ।
ਉਹਨੂੰ ਕਹਿੰਦਾ ਕਰ
ਆ ਗਏ ਆਈ ਜਾਣਾ ਏਡਾ ਕੀ ਹੋ ਗਈ।
ਆਹੀ ਹੈ, ਆਹੀ ਪੈਪ ਹੈ।
ਇੱਕ ਅੱਧੀ ਸੱਟ ਹੋਰ ਮਾਰ ਲੈ।
ਤਾਂ ਮੈਂ ਕਹਿੰਦਾ ਲੱਤ ਮਾਰ
ਹੱਥ ਨਹੀਂ ਆਇਆ ਉਹਦੇ।
ਮੈਂ ਕਹਿ ਤਾਂ ਹੱਥ ਮਾਰ ਦਿਆ।
ਬਣ ਗਿਆ ਤੁਲੇ।
ਆਪੀ ਮਾਰ ਲਓ।
ਉਹ ਪੱਕਾ ਵਾ ਕਿੱਧਰ ਨੂੰ ਬੰਦਾ ਇਹ
ਆਹੋ, ਇਹ ਨਹੀਂ ਕੋਈ ਪਤਾ। ਉਹ ਦੁਕਾਨ ਤੋਂ ਮੰਗਾਇਆ ਵਾ ਦੂਸਰਾ ਨਹੀਂ
ਇਹ ਇਹ ਕੋਡ ਸੈੱਟ ਹੁੰਦਾ ਉਹੀ ਬੰਦੇ ਲੰਦਾ ਏ।
ਹਾਂ,
ਦੁੱਲੇ ਕੋਡ ਸੈੱਟ ਕਰਿਆ ਪਏ
ਇਹਨਾਂ ਨੂੰ ਵਾਈਫਾਈ ਦਾ ਕੋਡ ਨਹੀਂ ਪਤਾ
ਉਧਰ ਮਾਸੜ ਕੇ ਪੰਗੇ ਲੰਦਾ ਰਾਜੂ ਬਾਈ ਗੱਲ।
ਦੇਖਦਾ ਹੀ ਪਹਿਲਾਂ ਉਹਨਾਂ ਨੇ ਆਪ ਯਾਰ ਅੰਗਰੇਜ਼ ਨੇ ਪਹਿਲੇ ਦੇਖ ਲਿਆ, ਉਹ ਵੀ ਸਾਲਾ ਅੱਖ ਟੇਢੀ ਨਾਲ ਦੇਖਦਾ, ਟੇਢੀ ਅੱਖ ਨਾਲ ਦੇਖਦਾ।
ਹਾਂ ਪੰਗੇ ਲੰਦਾ ਉਹ ਦੂਰ ਹੈ।
ਰੇਡ ਪੈਣੀ ਹੈ ਕਬੱਡੀ ਵਾਲੀ।
ਹੈ ਕੀ ਨਹੀਂ ਆਉਣਾ, ਫੜ ਲੈਣਾ ਥੋੜਾ ਹੀ ਆ। ਆ ਫੜੀ ਇਹਨੂੰ ਮਾੜਾ ਜਿਹਾ, ਫੜ ਇਹਨੂੰ ਫੜ, ਇਹਨੂੰ ਫੜੀ।
ਇੰਨੇ ਹੀ ਬਦਲੇ ਲੈਣੇ ਇਹਨੇ, ਇੰਨੇ ਹੀ।
ਹਾਂ ਕਿਆ ਹੁੰਦਾ
ਹਟ ਜਾ ਕੇ ਹਟ ਜਾ ਤਾਂ
ਆ
ਮੁੱਕਾ ਮੁੱਕਾ ਵੱਜਿਆ ਦਾ ਕੂਲੀ ਕੂਲੀ।
ਮੁੱਕਾ ਲਗਾਉਣ ਲੱਗੇ ਜੱਗਾ।
ਕੀ ਹੋ ਗਿਆ?
ਉਹ ਭਾਈ ਦੰਦ ਨੇ ਉਹ ਟੁੱਟ ਜਾਣੇ ਦੋ ਚਾਰ।
ਇੱਕ ਜ਼ਿਆਦਾ ਹੋ ਗਿਆ ਨਾ।
ਛੋਟੇ ਬੁੱਝੇ ਵਾਂਗੂ ਦੰਦ ਟੁੱਟਦੇ ਆ, ਪਿੱਛੇ ਆਏ ਹੋਏ ਆ।
ਆਹੋ ਛੋਟੇ ਬੁੱਝੇ ਵਾਲਾ ਕੰਮ ਹੋਇਆ ਵੇ।
ਹਾਂ, ਐਦਾਂ ਹੀ ਥੋੜੀ ਆ। ਉਹ ਸਿੱਧਾ ਮਾੜਾ ਜਿਹਾ
ਵੇਅਰ is my holder?
ਲੈ ਦੋ ਜਿਹੜੇ ਬਾਹਰ।
ਆਂਦਲ ਵੀ ਬਣ ਗਿਆ ਬਾਈ,
ਹਾਂ ਬਸ ਆਏ ਰਹਿ ਗਏ ਗਬਲਾ ਇੱਕ ਪੈਪ
ਬਾਕੀ ਆ ਗਿਆ ਲੋਟ। ਲੈ ਐਨਕ ਚੱਕਣੀ ਪਈ ਕਹਿੰਦੇ।
ਚਲਾਤਾ ਕੰਮ। ਅੱਗੇ ਨਾਲੀ ਆ ਗਈ, ਉਹ ਆ ਨਾਲੀ ਕਾ ਗਈ।
ਤੂੰ ਸਾਈਡ ਹੋ ਜਾ, ਟਾਂਕਾ ਲਾ ਲੈਣੇ ਨੇ। ਉਹ ਦੇਖ
ਲਾ ਗਿਆ ਲਾ ਗਿਆ ਕੋਣੀ ਲਾ ਗਿਆ ਦੋ ਲਾ ਗਿਆ।
ਕਰਾਇਆ ਦਾ ਕੰਮ ਮਤਲਬ ਕੰਮ ਕਰਾਉਣਾ
ਜਗੇ ਤੇਰੇ ਮੁੰਡੇ ਰਾਟ ਪੈਣੇ ਤੇ ਜਿੰਨੀ ਕਟਾਈ ਹੋ ਜਾਂਦੀ।
ਜਾ ਕੇ ਬੈਠ ਕਰਨਾ ਰੈਡੀ ਵੀਰੇ।
ਐ ਉਹ ਕਿੱਥੇ ਕਰਾਂ?
ਕੰਮ ਕਰਾਉਣਾ
ਉਧਰ ਰੱਖ ਲੈ।
ਹਾਂ।
ਤੁਹਾਡੀ ਕੰਮ ਵਾਲੇ ਰੂਹ ਹੈਗੀ ਆ।
ਉਹ ਹਟ ਜਾ,
ਉਹ ਸਾਰਾ ਰੋਡ ਵਾਲਾ ਭੱਜ ਜਾਵੇ।
ਉਹ ਐਂਗਲ ਉਂਗਲ ਨਾ ਬਜਾ ਲਈ, ਰਹਿਣ ਦੇ। ਉਹ ਬਾਈ ਡੀਸੀ ਦੇ ਧਰਤੀ ਇੱਧਰ ਗਰੀਬ ਬੰਦਾ ਹੈ। ਕੀ ਹੋ ਗਿਆ ਮਾਸੜ ਨੂੰ?
ਆ ਗੋਲ ਟੇਬਲ ਤਾਂ ਲੋਹੇ ਦਾ ਹੀ ਬਣਾਤਾ।
ਹਾਂ,
ਉਹਦੇ ਨਾਲ ਦਿੱਕਤ ਆ।
ਟੈਂਕੀ ਨੂੰ ਲੋਟਾ ਦਲਵੀਰ ਇਹ
ਹਾਂ,
ਇਹ ਨਵਾਂ ਜਗਾੜ ਬਣਾਇਆ ਤਲਵੀਰ।
ਮੈਂ ਕਹਿੰਦਾ ਸ਼ਰਾਬੀਆਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਲੋਹੇ ਦਾ ਹੀ ਬਣਾ।
ਵੀ ਕਰੋੜ
ਉਹ ਦੂਆ ਟੁੱਟ ਜਾਂਦਾ ਕੰਚ ਕੁੰਚ ਵਾਲਾ।
ਹਾਂ ਆ ਠੀਕ ਆ,
ਗਲਾਸ ਕਿੱਥੇ ਰੱਖੂਗੇ?
ਹੂੰ ਗਲਾਸ ਨੂੰ ਵਿੱਚ ਪੱਕੇ ਬਣਾ ਦੇ, ਜਾਲੀ ਵਾਲਾ ਜਗਾੜਾ
ਉਹ ਅੰਦਰ ਲਾਉਂਗੇ ਬਾਈ,
ਅੱਛਾ ਫਿਰ
ਵਿੱਚ ਪੱਕਾ।
ਯਾਰ ਗੇੜੇ ਬਣ ਜਾਂਦੇ ਆ ਨਾ, ਫਿਰ ਤਾਂ ਅਗਲਾ ਇਹਦੇ ਨੂੰ ਵੀ ਅਗਲਾ ਰੱਖ ਦੂੰਗਾ।
ਹਾਂ, ਇਹਨੂੰ ਜਗਾੜ ਦੂਆ ਬਣਾਉਣਾ ਇੱਕ ਇੰਨਾ ਨੀਵਾਂ ਜਿਹੜਾ ਆਪਾਂ ਜੂੜ ਵਾਲੀ ਥੱਲੇ ਗੇਰ ਨਾ, ਇਹਦੇ ਵਿੱਚ ਜਾਇਆ ਕਰਨੇ ਵਿੱਚ।
ਆ
ਐ ਉਹ ਖੁੱਲੇ ਕਰਨ ਦਰਾਜ।
ਇਹ ਦਰਾਜ ਲਾਉਣੇ ਆ। ਆ ਗਿਆ ਲੋਟ ਬਾਈ ਸਿਸਟਮ।
ਠੀਕ ਆ ਯਾਰ, ਟੈਂਕੀ ਟੂੰਕੀ ਨੂੰ ਆਹ।
ਠੀਕ ਹੈ, ਮੇਰੀ ਗੱਲ ਸੁਣ ਲੈ, ਜੇ ਉੱਡ ਗਿਆ ਦੂਏ ਘਰ ਗਿਰੇ ਕਰਨਾ ਤਨੇ ਟੈਂਕੀ।
ਨਹੀਂ ਇੰਨਾ ਬਈ ਹੁੰਦਾ ਨੇ ਪਰ ਆਓ ਭਾਈ, ਇਹ ਟੈਂਕੀ ਉਧਰ ਖਾਲੀ, ਉਧਰ ਹਵਾ ਆ ਗਈ, ਸਾਰਾ ਕੁਝ
ਤੈਨੂੰ
ਇੰਨੇ
ਨਾਲੇ ਜਾਏਗਾ ਆਪਣਾ।
ਪਤਾ ਹੀ ਹੈ ਤੈਨੂੰ ਅੱਜ ਕੱਲ੍ਹ ਹਨੇਰੀਆਂ ਜਾ ਰਹੀ ਆਉਂਦੀ ਹੈ।
ਸਿਆਣੇ ਬੰਦੇ ਆ ਨਾ, ਇੰਨੇ ਸਿਆਣੇ ਗੱਲਾਂ ਕਰਦੇ, ਥੱਲੇ ਗੱਡ ਨਹੀਂ ਉਹਨਾਂ ਨੇ।
ਗੱਡ ਹੋਣਾ
ਚਲੋ ਉੱਪਰ ਰੱਖ ਲੈ ਇਹਨੂੰ। ਬਹੁਤ ਸਿਆਣੇ ਆਦਮੀ
ਉਹਦਾ ਰੈਂਟ ਚ ਕੱਢਣਾ ਇਹ।
ਉਹ ਅਸੀਂ ਕਿਤੇ ਧਰਤੀ 'ਤੇ ਰੱਖਣਾ ਤੁਲੇ ਅੰਦਰ।
ਇਹ ਤਕਲੀਫ ਹੋਈ ਹੈ ਵੀ ਕਿਤੇ ਅਗਲਾ ਨੇ ਕਹੇ ਕੰਮ ਮਾੜਾ ਕਰਿਆ ਇਹਨੇ।
ਹਾਂ
ਹਾਂ ਵੀ ਮੈਂ ਉਹ ਨਾ ਕਹਿ ਦੂੰ।
ਯਾਰ, ਕੰਮ ਮਾੜਾ ਕਹਿ ਦੂਗਾ।
ਹੁੰਦੇ ਹੀ ਹੈ, ਹੁੰਦੇ ਨੇ ਕੰਮ ਬੜੀ ਕੰਮ ਬੜੀ ਨੇ ਕੰਮ ਦੇ ਅਸੀਂ ਕਹਿੰਦੇ ਤਸੱਲੀ ਵਾਲਾ ਕੰਮ ਹੁੰਦਾ।
ਨਹੀਂ, ਉਹ ਤਾਂ ਤੁਹਾਡੀ ਪਛਾਣ ਹੋਈ ਆ ਵੀ ਤੁਸੀਂ ਕਿਆ ਸੋਚ ਰੱਖਦੇ ਆ।
ਹਾਂ ਮੈਂ ਹਾਂ ਮੈਂ ਉਹੀ ਸਮਝ ਗਿਆ, ਸਮਝ ਗਿਆ, ਸਮਝ ਗਿਆ।
ਸੱਜੇ ਸਮਝ ਵਾਲੇ ਸਮਝਦੇ ਵੀ ਗੱਡੂਗਾ ਕਿਆ ਰੱਖੂਗਾ ਅਗਲਾ। ਹੋ ਉਹੀ ਕਹਿੰਦਾ ਮੈਂ ਤੈਨੂੰ,
ਨਿਆਣੇ ਆ ਉਹ ਨਿਆਣੇ।
ਤੇ ਅੱਜ ਤੇਰੀ ਉਹ ਵਧਾਉਣ ਲੱਗੇ ਤੇ ਉਹ।
ਚਿੱਟੇ ਵਾਲਾਂ ਨਾਲ ਸਿਆਣਾ ਤਾਂ ਨਹੀਂ ਹੁੰਦਾ ਬੰਦਾ ਵੀ ਧੌਲੀ ਦਾੜੀ ਆ ਗਈ ਭਾਈ।
ਹਾਂ
ਨੇ ਮੈਂ ਤਾਂ ਕਿਹਾ ਨਹੀਂ ਕਿ ਉੜੂਗਾ, ਮੈਂ ਤਾਂ ਕਹਿੰਦਾ ਵੀ ਗੱਡ ਹੋਣਾ ਇਹ ਹਿੱਲਣਾ ਕਿਤੇ ਇਹਨੂੰ।
ਹਾਂ ਹਾਂ ਹਾਂ। ਨਹੀਂ, ਬੱਚੇ ਵੀ ਧੌਲੇ ਵਾਲਾਂ ਨਾਲ ਕੋਈ ਸਿਆਣਾ ਹੋ ਜਾਂਦਾ?
ਹਾਂ ਤਲਵੀਰ,
ਹਾਂ,
ਹਾਂ ਤਲਵੀਰ ਤੂੰ ਦੱਸ,
ਕੋਈ ਬੰਦਾ ਕਹਿੰਦਾ ਮੇਰੇ ਧੌਲੇ ਵਾਲਾਂ ਮੈਂ ਸਿਆਣਾ ਆਦਮੀ, ਸਿਆਣਾ ਨਹੀਂ ਹੁੰਦਾ ਉਹ।
ਉਹ ਇਹਨੂੰ ਗਰਮੀ ਲੱਗੀ ਹੋਈ ਹੈ।
ਕਈ ਵਾਰ ਧੁੱਪ ਨਾਲ ਆਏ ਹੁੰਦੇ ਆ,
ਇਹਨੂੰ ਅਸੀਂ ਕਹਿੰਦੇ ਵੀ ਤੇਰੇ ਤਾਂ ਹੋ ਜਾ ਕੇ ਸਿਆਣਾ ਹੋਇਆ ਤੂੰ।
ਗਰਮੀ ਲੱਗੀ ਵੀ।
ਕਈ ਵਾਰ ਧੁੱਪ ਨਾਲ ਆਏ ਹੁੰਦੇ ਆ ਉਹ।
ਹਾਂ, ਧੁੱਪ ਕਰ ਹੋ ਜਾਂਦੇ ਆ।
ਮੇਰੇ ਧੁੱਪ ਨਾਲ ਆਏ ਭਲਾ।
ਮੈਂ ਰਹਿੰਦੇ ਧੁੱਪਾਂ 'ਚ
ਕੀ ਹੋ ਗਿਆ?
ਐ ਬਾਬੂ ਆ ਜਾ।
ਹਟ ਜਾ। ਇਹਨੂੰ ਨਿਆਣੇ ਨੂੰ ਕੀ ਹੋ ਗਿਆ ਜੱਗੇ?
ਮਾਸਟਰ ਬਤਾਉਂਦਾ, ਕਹਿੰਦਾ ਆ ਜਾ।
ਆਉਂਦਾ ਆਉਂਦਾ ਜੱਟਾਂ ਦੇ ਲੈ ਲਾਲ ਹੋਏ ਹੋਣੇ ਨੇ ਦੇਖਦਾ।
ਹਟ ਜਾ ਓਏ, ਪੰਗਾ ਨਾ ਲੈ। ਲਓ ਜੀ ਬਾਈ, ਬਣਾ ਲਏ ਸਾਰੇ ਜਗਾੜਮੈਂਟ ਜੇ। ਹੁਣ ਤੁਹਾਨੂੰ ਇੱਕ ਵਾਰ ਰੱਖ ਕੇ ਦਿਖਾਉਂਦੇ ਵੀ ਕਿਵੇਂ ਬਣਦਾ ਜਗਾੜ। ਇਹ ਰੱਸੀ ਕੇ ਬੰਨ੍ਹੋ ਰਣਵਿੰਦਰ ਬਾਈ। ਹੁਣ ਦੇਖ ਵੀ ਸਹੀ ਹੈ। ਪੁੱਠਾ ਕਰ, ਆ ਪੁੱਠਾ ਕਰ।
ਲਓ ਬਾਈ, ਆਹ ਜਗਾੜ ਬਣਾਇਆ। ਓਕੇ ਆ ਬਾਈ, ਰੱਸੀਆਂ ਕੇ ਬੰਨ ਹੋਣੇ ਇਹ। ਹਾਂ ਬਾਈ, ਹੁਣ ਤਾਂ ਰੱਸੀਆਂ ਕੇ ਬੰਨ ਕੇ ਆ ਜਾਊਗਾ
ਓਕੇ ਓਕੇ।
ਆਹ ਪਹਿਲਾਂ ਚੜ ਗਿਆ ਗੁੰਗਾ ਜਿਹਾ ਉੱਪਰ।
ਪੰਮੂ। ਲਓ ਜੀ ਬਾਈ, ਚੱਲ ਪਿਆ ਰੱਸੀਆਂ ਬਣਾਈਆਂ ਦਾ ਕੰਮ। ਦਲਵੀਰ ਡਰਦਾ ਹੈ, ਕਿਆ ਕਹਿੰਦਾ?
ਮੈਂ ਇਹਦੀ ਨਾਲ ਵੀਡੀਓ ਬਣਾ ਫਾ ਬਾਬਾ, ਜੇ ਢਿੱਲਾ ਹੋ ਗਿਆ ਉਹਨਾਂ ਨੇ ਮੇਰੇ ਗਲ ਪੈ ਜਾਣਾ।
ਹਾਂ, ਤਾਂ ਹੀ ਤਾਂ ਬਣਾਉਣ ਲੱਗੇ ਆ। ਨਹੀਂ ਡਾਉਣਾ ਦੀ ਉਦਾਂ ਖਚਾਈ ਜ਼ਿਆਦਾ ਹੁੰਦੀ ਹੈ, ਤਾਂ ਹੀ ਲਿਆਂਦੀ ਆ।
ਮੈਂ ਤਾਂ ਉਹ ਵੀ ਨਹੀਂ ਹਿੱਲਣਾ, ਉਹਨੇ ਥੱਲੇ ਦੱਬਿਆ ਹੋਇਆ।
ਹਾਂ, ਕਿੱਦਾਂ?
ਆਹ ਉਹ ਵਜਨ ਨਾਲ ਜਰਸੀਆਂ ਪੈਣੀਆਂ ਇਹਨੂੰ, ਉਹਨੇ ਐ ਦੱਬ ਲੈਣਾ।
ਹਾਂ
ਇਹ
ਬਿੰਦਰ ਬਾਈ, ਪੱਕੇ ਕੋਕੇ ਲਾ ਦੀ।
ਮੜੀ ਸਵਾਰ ਕੇ ਬਣਾ ਲਈ।
ਪੱਕੇ ਲਾਉਂਗਾ।
ਹਾਂ,
ਉਧਰ ਕਿਤੇ ਬਿੰਦਰਾ ਢਿੱਲਾ ਹੋਵੇ, ਮੈਨੂੰ ਫੜੀ ਜਾਵੇ।
ਕੰਮ ਖਰਾਬ ਹੋ ਸਕਦਾ ਦਲਵੀਰ। ਉਹ ਡੀਸੀ ਤੂੰ ਵੀ ਹਿੱਸਾ ਪਾ ਦੇ।
ਉਹ ਪੈਸੇ ਬਾ ਠੀਕ ਹੈ ਜੀ।
ਹਾਂਜੀ ਬਾਈ, ਕਿੱਦਾਂ? ਠੀਕ ਹੈ ਜੀ। ਕਾਲਾ ਬਾਈ ਪਹੁੰਚ ਗਿਆ ਅੱਜ ਬਾਈ। ਬਿੰਦਰ ਬਾਈ, ਉੱਪਰ ਵਾਲੇ ਬੰਨਣਾ ਪਾਉਂਗਾ। ਆਹਾ
ਉਹ ਦੌਣ ਵੱਢ ਕਾਲੇ ਯਾਰ, ਤੂੰ ਖੜ ਗਿਆ, ਦੌਣ ਵੱਢ ਗੱਭੇ ਤੇ।
ਆ ਜਾ ਕਾਲੇ ਵੀਰ। ਬਿੰਦਰ ਬਾਈ, ਇਹਦੇ ਵਿੱਚ ਨੂੰ ਕੱਢਣੀਆਂ ਨਹੀਂ ਹੈਗੀਆਂ।
ਨਹੀਂ ਨਹੀਂ ਨਹੀਂ, ਉਹ ਵਿੱਚ ਆਪਣੇ ਵੜਦੇ ਨਹੀਂ ਗਏ।
ਅੱਛਾ, ਦਲਵੀਰ ਇੱਕ ਜਿੰਦਾ ਦਲਵੀਰ ਨੇ ਬੰਨਿਆ
ਉਹ ਵੜ- ਵੜਦੇ ਨਹੀਂ ਹੈਗੇ।
ਉਹ ਤਾਂ ਸਾਰੀ ਲਾਤੀ।
ਅੱਧੀ ਲਾਈ ਐ।
ਦੋ ਤੀਆਂ ਇਹ ਵੀਰ ਵੱਡੀਆਂ ਵੀ। ਦਲਵੀਰ ਇੱਕਣਾ ਦੇਖ ਲੈ ਬਿੰਦਰ ਬਾਈ ਮੰਗਣ, ਇਹਨੇ ਨਵੇਂ ਤਰੀਕੇ ਕਹਿੰਦੇ ਬੰਨੀ, ਕਹਿੰਦਾ ਵਿੱਚ ਵੱਢ ਹੋਣ ਤੇ
ਤੁਸੀਂ ਤੂੰ ਤੈਂ ਮੈਨੂੰ ਹਟਣ ਹਟਿਆ ਤੂੰ।
ਟੂਕ ਟਕਾਈ ਹੈ।
ਹਾਂ, ਉਹਨੂੰ ਰੋਕਿਆ ਨਹੀਂ ਕਿਸੇ ਨੇ।
ਬਿੰਦਰਾ ਦੇ ਵਿੱਚ ਨੂੰ ਕੱਢ ਲੈਂਦੀ ਕਾਲੇ ਦੇ।
ਹਾਂ, ਉਹ
ਵਿੱਚ ਨੂੰ ਨਹੀਂ ਕੱਢਣੀ।
ਨਾ ਫੜ, ਮੈਂ ਵੜਦਾ ਨਹੀਂ, ਤੂੰ ਮੰਨਿਆ ਵਿੱਚ ਨੂੰ ਕੱਢ ਲੈ ਵਿੱਚ ਨੂੰ।
ਸਿਆਣਾ ਬੈਣਾ ਬੰਦੇ ਦਾ ਫਰਕ ਹੈ। ਹਾਂ
ਉਸਤਾਦ ਜੀ ਆ ਸਾਡੇ।
ਉਸਤਾਦ ਬਿੰਦਰ ਬਾਈ। ਬਿੰਦਰ ਬਾਈ ਹੁਣ ਦੇਖੂਗਾ ਵਿੱਚ ਨੂੰ ਹਵਾ ਆਉਂਗੀ, ਜਿੱਦਾਂ ਜਾਲੀ ਵਾਲੇ ਟਰਾਲੇ ਮੈਂ ਕਹਿੰਦੇ ਨੇ ਲੋਟ ਨਹੀਂ ਆਉਣਾ ਸਿਸਟਮ। ਹੁਣ ਪੱਕਾ ਕੰਮ ਹੈ।
ਹਾਂ, ਠੀਕ ਆ।
ਬਸ ਠੀਕ ਹੈ।
ਹਵਾ ਉਹ ਮੈਂ ਥੋੜਾ ਪਤਾ ਕਿਆ ਹੋਣਾ ਕਿਆ ਨਹੀਂ, ਬੰਦੇ ਦਾ ਹੁਣ ਉਦਣੇ ਪਤਾ ਲੱਗੂ।
ਬੰਦੇ ਘੱਟ ਬੰਦੇ ਘੱਟ ਹੈ ਦਲਵੀਰ। ਹਾਂ ਮੋਗੇ ਬਾ ਟਰਾਲਾ ਦਾ ਬਥੇਰਾ ਬੜਾ।
ਪੈਪ ਟੈਂਕੇ ਲਵਾਏ ਨੇ, ਪੈਪ ਜਮਾਂ ਹੀ ਛੋਟੇ ਤੁਹਾਡੇ।
ਪੈਪ ਬਿੰਦਰ ਬਾਈ ਖਿੱਚੇ ਇੱਧਰ ਨੂੰ, ਇੱਧਰ ਜਾਰਾ ਕੱਢਤਾ ਦਾ ਬਾਹਰ।
ਨਹੀਂ ਨਹੀਂ, ਉਹ ਲੱਗਦਾ ਇਹ ਬਰਾਬਰ ਹੈ ਜਮਾਂ ਹੀ।
ਦੇਖ ਲੈ ਸੱਟ ਮਾਰ।
ਉਹ ਐਂ ਦੋ ਇੱਕ ਬੰਦ ਨਾ ਉਧਰ ਵੀ
ਹੂੰ ਵਿੱਚ ਨੂੰ ਕੱਢ ਲਈ
ਤੂੰ ਫੜਦਾ ਹੁਣ।
ਬਾਈ। ਦੋ ਤਰੀਕੇ ਕੇ ਬੰਨੀ ਆਪਣਾ ਉਹ ਪਾਸ ਕਰ ਲੈ। ਦਲਵੀਰ ਨੇ ਇਹਦੇ ਵਿੱਚ ਨੂੰ ਪਾ ਕੇ ਕੱਢੀ ਐ, ਉਹ ਬਿੰਦਰ ਬਾਈ ਨੇ ਇੱਕ ਨਹੀਂ ਬੰਨਤੀ।
ਹਾਂ ਠੀਕ ਹੈ, ਚੱਲ ਠੀਕ ਹੈ ਨਾ, ਹਿੱਲਣਾ ਤਾਂ ਕਿਸੇ ਨੂੰ ਨਹੀਂ ਹੈਗਾ। ਇੱਕ ਪਾਸੇ ਵਿੱਚ ਨੂੰ ਪਾ ਕੇ ਬੰਨ੍ਹ ਦੀ।
ਇੱਧਰ ਵਿੱਚ ਨੂੰ ਪਾ ਕੇ ਬੰਨ, ਨਾਲੇ ਆ ਇਹ।
ਹਾਂ, ਦੋਨੋਂ ਪਾਸੇ ਵਿੱਚ ਨੂੰ ਪਾ ਕੇ ਜੇ ਬੰਨ ਹੋ ਗਈ ਫਿਰ ਪਾਸ ਨਹੀਂ।
ਇਹ ਵੀ ਨਾਲੇ ਆ,
ਜਿੰਦਰ ਨਾਲੇ ਆ।
ਆਹੋ ਨਾਲੇ ਐ।
ਆ ਵੀ ਬੰਨਣਾ ਆਪਾਂ ਨਾਲ।
ਆ ਜਾ ਦੇਖ ਲੈ, ਆਹ ਕਿੱਥੇ ਜਾਣੀ ਲੈ।
ਠੀਕ ਹੈ ਠੀਕ ਹੈ, ਚਲੇ ਜਾਣਾ।
ਬਿੰਦਰ ਬਾਈ ਉਹ ਹਿੱਲ ਕੇ ਗਿਰਨੇ ਤੇ ਇੱਕ ਵਾਰ ਵਿੱਚ ਵੀ ਪਾ ਲਈ ਯਾਰ।
ਵਿੱਚ ਨੂੰ ਪਾ ਲੈਣੀ ਸੀ ਇੱਕ ਵਾਰ ਉਹੀ ਵੀ।
ਨਹੀਂ,
ਉਹ ਨਹੀਂ ਕਰਦੀ ਕਿਤੇ ਕੁਛ ਹੁੰਦਾ, ਬੰਨੀ ਵੀ ਆਏ ਸਾਰੀ ਫਿੱਟ ਕਰ ਬੰਨ ਹੋ ਗਈ।
ਕਾਲੇ ਤੂੰ ਵੀ ਵੜ ਲੈ ਬਾਈ, ਉੱਪਰ ਵਾਲੇ ਬੰਨ ਹੋ ਜੂਗੇ
ਉਹ ਵੀ ਆਏ ਤਾਂ ਨੀ ਦੇਖਿਆ ਉੱਥੇ ਜਿੱਥੇ ਰੱਖਿਆ ਉੱਥੇ ਤਾਂ ਬੰਨ ਤੇ ਕਿਤੇ ਅੱਗੇ ਪਿੱਛੇ ਮਿੰਟ ਤੇ ਤਾਂ ਬੰਨੇ।
ਆ।
ਤਕਲੀਫ ਬੰਦ।
ਬਸ ਠੀਕ ਆ ਬਾਹਾ ਬਾਈ,
ਬਹੁਤ ਆ ਗਿਆ। ਆਹ ਖਾਣਾ ਨਹੀਂ ਲੱਗਿਆ, ਆ ਗੱਬੇ ਬੜਾ ਲੱਗ ਗਿਆ।
ਬਰਾਬਰ ਕਰਨਾ ਤਾਂ ਬਾਈ ਇਹ ਕਿਰੇ।
ਚੱਲ ਕੋਈ ਨਹੀਂ, ਹੁਣ ਜਿਹੜਾ ਕੁਛ ਹੋ ਗਿਆ।
ਹੁਣ ਸਪੋਰਟ ਹੋ ਗਈ ਇੱਥੇ ਗੱਬੇ ਹੁੰਦਾ ਨਾ ਫਿਰ ਸਾਲਾ ਲਫਣਾ ਪੈਂਦਾ ਹੋਰ।
ਜੇ ਕੱਲਾ ਸਿੰਗਲ ਹੁੰਦਾ ਬਾਈ।
ਸਿੰਗਲ ਹੁੰਦਾ ਗੱਬੇ ਲਫਣਾ ਦਾ ਮਾ ਇੱਕ ਨੂੰ ਹੋਰ ਸਪੋਰਟ ਹੋ ਗਈ।
ਹਾਂ, ਦੋ ਦੋ ਦਾ ਫਾਇਦਾ ਹੋ ਗਿਆ ਬਾਈ। ਆ ਵੀ ਹੁਣ ਜੇ ਕੱਲ ਨੂੰ ਹੋਰ ਨੂੰ ਵੀ ਪਾਉਣਾ ਰੱਖ ਹੋ ਜਾਣਾ ਵੈਲਡਿੰਗ ਵਾਲੇ ਗਿੱਲ ਤੇ, ਇਹ ਵੀ ਕੰਮ ਠੀਕ ਆ।
ਹਾਂ ਹਾਂ ਹਾਂ।
ਹਾਂ ਦਲਵੀਰ, ਤੇਰੇ ਵਾਲੇ ਮੈਂ ਨਿਸ਼ਾਨੀ ਲਾਤੀ ਮੈਂ,
ਹਾਂ, ਨਿਸ਼ਾਨੀ ਵੀਡੀਓ ਲੱਗੀ ਬਾਈ,
ਇਹਦਾ ਪੈਰ ਹੈ ਕੋਈ
ਪੱਕੇ ਕੋਕੇ ਲਾਤੇ,
ਉਹ ਮੁੱਕਰਨੇ ਜੋਗੇ ਵੀ ਨਹੀਂ। ਆਪਣੀ ਗੱਠਾਂ ਦੇਖ ਕੇ ਦੋ।
ਦੋ ਚਾਰ ਬੰਦੇ ਦੇ ਦੋ।
ਹਾਂ,
ਕਾਲੇ ਤੇਰੀ ਡਿਊਟੀ, ਕਾਲੇ ਨੂੰ ਤਾਂ ਕਹਿਣ ਜੋਗੇ ਵੀ ਨਹੀਂ, ਇਹਨੇ ਤਾਂ ਵਿਚਾਰੇ ਨੇ ਡਾਊਨ ਖੋਲੀ ਹੈ,
ਵੀਰ
ਆਹ ਤਾਂ ਦੋ ਬਟਾ ਇੱਕ ਕਰਨੇ ਵਾਲਾ।
ਇਹਦਾ ਤਾਂ ਬਚਾਓ ਆ।
ਬਸ ਹੁਣ ਉਹ ਕਿਆ ਬੰਨਣਾ ਇਹਨਾਂ ਨਾਲ ਹੁਣ
ਆ ਬੰਨਣੇ ਆ
ਆ ਬੰਨਣੇ ਦਲਵੀਰ ਉੱਪਰ।
ਆਈ ਬੰਦ ਮਾੜਾ ਜਿਹਾ।
ਉਹ ਪਰ ਬਾਰ ਬਾਰ ਤੇ ਬੰਦ ਹੋਈ
ਯਾਰ ਇਹਦਾ ਮੈਂ ਉਹ ਇਹਦੇ ਥੱਲੇ ਨੂੰ ਖਿੱਚ ਰੱਖ,
ਉਹ ਨਹੀਂ, ਉਹ ਹਿੱਲਦੇ ਆ ਉਦਾਂ।
ਖਿੱਚ ਥੱਲੇ ਨੂੰ ਰੱਖਣੀ ਹੈ, ਇਹ ਲੋੜ ਨਹੀਂ, ਕੋਈ ਇਹਨੂੰ ਲੋੜ ਨਹੀਂ ਹੈਗੀ ਯਾਰ।
ਲੋੜ ਨਹੀਂ
ਹਾਂ,
ਆਹੋ, ਉਹ ਪਾ ਤੇਰੀ ਰੱਸੀ ਕਿਹੜੀ ਇਹਨੂੰ ਪਾਉਣ ਵਾਲੀ ਹੇਠਾਂ
ਜਿਹੜੀ ਅਮਨੇ ਆਰ ਸੀ ਪੈਣੀ ਆ
ਔਰ ਅੱਸੀ ਕਹੋ ਘਰ ਤੇ ਸਰ ਵੀ ਕਿਆ ਮੈਨੂੰ ਲੱਗਦਾ ਬਾਈ।
ਲਿਆ, ਉਹ ਪਾ ਫਿਰ ਰੱਸੀ ਦਾ।
ਇਹ ਉਹ ਸਾਈਡਾਂ ਪਰ ਬੰਦ ਹੋਈ ਉਧਰ ਹੀ ਗੱਬੇ ਤਾਂ ਲੋੜੇ ਨਹੀਂ
ਇਹ ਵਜਨ ਆਏ ਤੇ ਆਸੇ ਪਾਸੇ ਨੂੰ ਮੁੱਚਦੇ, ਇਹ ਬੰਨ ਲੋ ਇੱਕ ਵਾਰ ਇੱਥੇ ਨੇੜੇ ਤੇ, ਫਿਰ ਮੁੱਚੂਗੇ ਨਹੀਂ।
ਕਣਾ।
ਹੈ। ਉਹ ਸਾਈਡਾਂ ਪਰ ਉਹਦੇ
ਉਹ ਮੇਰੀ ਗੱਲ ਤਾਂ ਸੁਣ,
ਇੱਕ ਹਥਿਆਰ ਲੱਭ ਲਿਆਂਦਾ।
ਕੰਮ ਖਾਸ ਮਿਲ ਗਈ ਥੋੜੀ ਕੋਈ ਵੀ।
ਚੱਲ
ਉਹ ਵਿੱਚ ਜਿਹੜਾ ਰੱਸਾ ਪਾਉਣਾ ਲਿਆ ਘਰ ਤੇ, ਫਿਰ ਮੈਂ ਕਿਹਨੂੰ ਲੈ ਜਾ।
ਬੈਕ ਮੈਟ
ਹਾਂ, ਰੱਸਾ ਲਿਆਓ ਜਿਹੜਾ ਲਿਆਉਣਾ ਏ। ਗੱਡੀ ਵਾਲੀ ਤਰਪਾਲ ਵੀ ਚੱਕ ਲਿਆਓ।
ਗੱਡੀ ਵਾਲੀ ਤਰਪਾਲ।
ਪਹਿਲਾਂ ਦੂਈ ਪਾਉਣੀ ਹੈ ਮੈਟ,
ਉਹ ਯਾਰ ਉਹ ਪਾਉਣਾ ਪੈਣਾ ਲਿਆਉਣਾ ਪੈਣਾ ਕਿੱਥੇ ਪੁੱਛ ਲਾ ਉਹਨੂੰ ਮੁੰਡੇ।
ਉਹ ਲਿਆਉਣਾ ਬਾਈ, ਉਹ ਉਹ ਵੀ ਲਿਆਉਂਦੇ ਆ। ਉਹ ਦਲਵੀਰ ਰੋਕਣਾ ਵਾ।
ਇੱਕਣਾ
ਠੀਕ ਆ ਠੀਕ ਆ, ਤੇਰੇ ਵਾਲ ਦਾ ਧੂਰਾ ਕੋਲ ਪੱਕਾ ਕੰਮ ਹੋ ਗਿਆ। ਡੀਸੀ ਦੱਸ ਦੇ ਕੱਚ
ਨਾ ਫਿਰ ਵੀ ਕਾਰੀਗਰ ਆ।
ਅਥਾਰਟੀ ਤੇਰੀ ਵੀ ਲੈਣੀ ਹੁੰਦੀ, ਡੀਸੀ ਦੇ ਲਾਸਟ ਮਾ ਸਾਈਨ ਹੁੰਦੇ ਆ,
ਇਹਦਾ ਮਿੱਟੀ ਮੁੱਟੀ ਚੱਕਣੇ ਦੀ ਕੰਮ ਆਉਂਦੇ ਟਾਈਮ ਇਹਦੇ
ਹੋਰ ਕੰਮ ਨਹੀਂ ਆਉਂਦੇ।
ਉਹਦੇ ਮੈਂ ਕਰਦਾ ਨਹੀਂ ਜਿਹਦੇ ਕੋਲ ਲੋੜ ਹੁੰਦੀ।
ਠੀਕ ਹੈ।
ਹੁਣ ਨਹੀਂ ਹਾਂ ਠੀਕ ਹੈ, ਵਧੀਆ।
ਮੈਂ ਤਾਂ ਉੱਪਰ ਨੂੰ ਚੱਕ ਲਓ।
ਲਓ ਜੀ ਬਾਈ, ਤਰਪਾਲ ਪੈਣ ਦੀ ਤਿਆਰੀ ਹੈ। ਹਾਂ ਦਲਵੀਰ, ਕਿਆ ਹੋ ਗਿਆ,
ਇਹ ਚੌਲ ਦੂਆ ਹੀ ਕਰਤੇ ਮੈਨੂੰ ਲੱਗਦਾ ਇਹਨਾਂ ਨੇ।
ਇਹ ਆਪਣਾ ਘਰ ਦੇ ਆ
ਕਿਆ ਹੋ ਗਿਆ?
ਅੱਜ ਧੁੱਪ ਦੇਖਿਆ ਕੀ ਜੀ ਦੀ
ਤੇ ਮੇਰੇ ਵੱਲ
ਧੁੱਪ ਵੀ ਆ, ਬੱਦਲ ਦੇ ਕਹੇ ਜੋੜਦਾ ਉਧਰ ਕਾਲਾ,
ਤਗੜਾ ਚਾਹੀਦਾ
ਆ ਥੱਲੇ ਪਾ
ਮੈਨੂੰ ਲੱਗਦਾ ਮੀਂਹ ਪੈਣਾ।
ਆ ਸੰਘਣਾ ਪਾਇਓ, ਉਹਦੇ ਦੋਵੇਂ ਪੈ ਜਾਣੇ ਪਹਿਲਾਂ ਲੱਫਾ ਪੈ ਜੂਗੀ।
ਉਹ ਆਸੜ ਆ ਚੌਲ ਕਿਹੇ ਜਿਹੇ ਕਰਦੇ ਤੁਸੀਂ, ਧੁੱਪ ਦੇ ਲੱਗੇ ਚੜੀ ਅੱਜ।
ਦਲਵੀਰ
ਹੈਂ।
ਬੱਦਲ ਦੇ ਲੈ ਕਹੇ ਜਾਇਆ ਉਧਰ। ਦਲਵੀਰ ਰੱਸਾ ਪੂਰਾ ਆ ਜਾਊਗਾ।
ਰਸਤਾ ਮੈਨੂੰ ਵਾਧਾ ਲੱਗਦਾ।
ਨਹੀਂ, ਜਿਹੜੇ ਹਿਸਾਬ ਦਾ ਹੁੱਕਾ ਹੈ ਅੱਧੇ ਚ ਹੀ ਆਉਣਾ ਹੈਗਾ।
ਹਾਂ
ਇਹਨਾਂ ਨੂੰ ਉੱਥੇ ਜਲਦੀ ਨਾਲ ਉਧਰੋਂ ਆਉਣਾ
ਆ ਜਾਣਾ ਯਾਰ,
ਉਹ ਤੁਸੀਂ ਥੱਲੇ ਜਾਓ ਯਾਰ ਦੋ ਜਾਣੇ, ਮੈਂ ਕਿਹਾ ਥੱਲੇ ਕੁੰਡੀ 'ਚ ਫਸਾਈ ਆ, ਇੱਕ ਜਣਾ ਇੱਧਰ ਚਲੇ ਜਾ, ਇੱਕ ਜਣਾ ਇੱਧਰ ਚਲੇ
ਪੈਣਾ।
ਕੁੰਡੀਆਂ ਚ ਕਿਹਾ ਸੀ, ਮੈਂ ਕਹਿੰਦਾ ਤਰਪਾਲ ਚੱਕ ਜਾਈਏ।
ਆਪਾਂ ਬੈਠੀ ਗੱਲ ਬੰਨਾ, ਉਹ ਥੱਲੇ ਦਾ ਲੋੜ ਹੈ ਆ, ਬੈਠੀ ਗੱਲ ਮੁੜੀ ਜਾਓ ਬਸ।
ਵਿੱਢ ਕੇ ਬੰਨੋ ਕੁੰਡੀਆਂ 'ਚ ਪਾਉਣ ਨੂੰ ਕਿਹੜਾ ਗੱਡੀ ਇਹ ਹੋਰ।
ਉੱਪਰ ਤੇ ਹੀ।
ਓਏ ਪੈਣਾ ਤੁਹਾਡਾ ਕੁੰਡੀਆਂ 'ਚ, ਫਿਰ ਤਰਪਾਲ ਐਂ ਵੀ ਖਿੱਚਣੀਆਂ ਤੁਸੀਂ ਐ।
ਹਾਂ ਹਾਂ
ਇੱਕ ਦੋ ਵਲ ਉਹਦੇ ਚ ਕੁੰਡੀਆਂ 'ਚ, ਬਾਕੀ ਉੱਪਰ।
ਹਾਂ, ਉਹ ਐਂ ਕਰੋ, ਇੱਕ ਇੱਕ ਖਾਨੇ ਚੋਂ ਇੱਕ ਕੱਢ ਲਓ।
ਬਾਈ ਦੱਸ ਦੇ,
ਉਹ ਪਰ ਭਾਈ ਉਹ ਤਾਂ ਉੱਪਰ ਵਾਲੇ 'ਚ ਪੈਣੀ ਹੈ।
ਉੱਪਰ ਵਾਲਾ ਦਾ ਪੈਣਾ ਇਹ ਤਾਂ ਵਿੱਢ ਕੇ ਬੰਨ ਲਓ। ਠੀਕ ਹੈ ਬਿੰਦਰ ਬਾਈ,
ਇਹਦਾ ਬੈੱਡ ਨਾਲ ਬੰਨਣਾ, ਉੱਪਰ ਵਾਲੇ 'ਚ ਪੈਣੀ ਹੈ।
ਆਓ ਫਿਰ
ਠੀਕ ਹੈ।
ਇਹਦਾ ਬੈਠੇ ਰੱਖੋ ਥੱਲੇ ਪਹਿਲਾਂ।
ਉਹ ਗੱਲ ਲੱਗ
ਕੀ ਹੋ ਗਿਆ? ਮੀਂਹ ਪੈ ਜਾਣਾ।
ਕੁਛ ਨਹੀਂ ਹੈ, ਕੋਈ ਫਰਕ ਨਹੀਂ ਹੈਗਾ।
ਉਹ ਪੰਮੂ ਬਾਤਾ ਉਧਰ ਆ ਛੜਾ।
ਖਾਣਾ ਦੇੜ ਗੈਸ ਦੀ ਗੱਲ ਖਾਣਾ ਪੈਣਾ ਇਹ ਵਿੱਚ ਨੂੰ।
ਆਹ ਪੱਕਾ ਕੰਮ ਕਰਿਆ, ਉਹ ਕੱਚਾ ਲਿਆ ਮੈਂ ਹੈ।
ਉਹ ਕੱਪੜਾ ਲਿਆ ਥੋੜਾ ਜਿਹਾ, ਇੱਥੇ ਕੱਪੜਾ ਬੰਨਣਾ ਪੈਣਾ ਹੈ ਉੱਪਰ ਥੋੜਾ ਜਿਹਾ ਤਰਪਾਲ।
ਕੱਪੜਾ ਦਾ ਟਰੈਕਟਰ ਪ੍ਰਤੀ ਚੱਕ ਲੈ।
ਹਾਂ,
ਹੈ ਨਹੀਂ
ਉਹ ਲੀਰ ਲਿਆ, ਲੀਰ ਬੰਦ ਦੇ।
ਜਾਂ ਕੋਈ ਮੋਟੀ
ਹਾਂ ਦੇ ਘਰ ਤੇ
ਲਿਆ ਲਿਆ, ਨਦੀ ਆਉਣੇ ਵਾਲੀ ਹੈ, ਟਰਾਲੀ 'ਚ ਵੜਨਾ ਪੈਣਾ।
ਕਹਤੇ।
ਹੋਰ ਕਿਆ ਪਤਾ ਹੁਣ।
ਉਹ ਹਰੀ ਬਾਈ ਤੇਰੇ ਕੋਲ ਨੂੰ ਚੱਲੇ ਤਾਂ ਖੜੀ ਮੜਾ ਜਾ, ਤਰਪਾਲ ਚੱਕ ਲਿਆ ਵਾ।
ਉਹ ਲੈ
ਚੱਲ ਗਿਆ ਬਾਈ ਵੀ ਰੱਸੇ ਦਾ ਕੰਮ, ਦੋ ਤਰ੍ਹਾਂ ਦਾ ਰੱਸਾ ਪੈ ਰਿਹਾ। ਬਾਪੂ ਨਾਲ ਹੀ ਖੜੇ ਇੱਧਰ।
ਬਣਾਇਆ ਵੀ ਹੋਣੇ ਉਹਨੇ ਹਨਾ।
ਆ ਗਈ ਤਰਪਾਲ ਬਾਈ, ਆਜੂ ਪੂਰੀ।
ਬਹੁਤ ਬੜੀ ਹੈ ਤਾਂ
ਹਾਂਜੀ।
ਬਾਈ ਦੇ।
ਲਓ ਜੀ ਬਾਈ, ਰੱਸੇ ਦਾ ਕੰਮ ਸਿਰੇ 'ਤੇ ਪਹੁੰਚ ਗਿਆ। ਥੋੜਾ ਜਿਹਾ ਘਟ ਗਿਆ ਤਾਂ ਬਾਕੀ ਤਾਂ ਪੂਰੀ ਆ ਗਿਆ ਤਾਂ। ਹਾਂ ਲੈ ਵੀਰ, ਬਹੁਤ ਟੁੱਟ ਗਿਆ।
ਉਹ ਸਹੀ ਬਹੁਤ ਬੜਾ ਦਾ ਯਾਰ, ਮੈਂ
ਉਹ ਪਾਰਾ ਤਾ, ਪਾਰਾ ਤਾ, ਉਹਨੇ ਦਮ ਤੋੜਤਾ ਹੈ।
ਪਹਿਲਾਂ ਸਿੱਧਾ ਕਰਿਆ ਉਹਨੂੰ।
ਵੈਸੇ ਇਹੀ ਜਿਹੀ ਰੱਸੀ ਚਾਹੀਦੀ।
ਇਹ ਜੀ ਚਾਹੀਦੀ
ਕਾਲੇ ਉਹ ਹੈਵੀ ਜ਼ਿਆਦਾ ਤਾ।
ਉਹ ਭਾਰੀ ਆ।
ਉੱਪਰ ਨੂੰ ਤੇ ਨਿੱਗਰ ਜ਼ਿਆਦਾ ਉਹ ਨਿੱਗਰ।
ਠੀਕ ਆ ਠੀਕ ਆ। ਮੈਟ ਪਾ ਲਏ ਬਾਈ ਥੱਲੇ, ਉੱਪਰ ਪਾ ਦੇਣੀ ਆ ਭਖਣੇ ਤੇ।
ਲੈ ਜਾ ਲੈ ਜਾ, ਇਹਨੇ ਦੂਏ ਲੋਟ ਪਾਓ, ਛੋਟੇ ਲੋਟੇ, ਚੌੜੀ ਉੱਧਰ ਨੂੰ ਘੱਟ ਹੈ।
ਬਸ ਬਸ
ਕੋਈ ਆ ਗਿਆ ਉੱਪਰ।
ਨਹੀਂ, ਉਹ ਉੱਪਰ ਫਾਲਤੂ ਚਲੇਗੀ ਪਰੇ।
ਬਾ ਕੋਈ ਨਹੀਂ, ਆਏ ਵੀ ਠੀਕ ਆ ਬਾਈ, ਉੱਕਣਾ ਜ਼ਿਆਦਾ ਲੰਬੀ ਹੋ ਜਾਣੀ।
ਆ ਠੀਕ ਹੈ ਸੇ,
ਇੱਥੇ ਕੋਈ ਚੱਕਰ ਨਹੀਂ ਹੈਗਾ।
ਐ ਲੋਟ ਆ ਗਿਆ
ਉਹ ਠੀਕ ਆ ਗਾਲੇ ਇੰਨਾ ਕਾ
ਨਾ ਨਾ ਸੈੱਟ ਹੈ, ਤਰਪਾਲ ਦੱਬ ਲੈਣਾ ਬਸ, ਆਹੀ ਦਬਾਵਾਂਗੇ।
ਤਰਪਾਲ ਲੈ ਆਈ ਮੈਂ ਜਾ ਕੇ, ਕਹਿੰਦਾ ਮੇਰੇ ਘਰ ਪਈ ਵੀ ਹੋਈ ਮੇਰੀ।
ਯਾਰ। ਆਹ ਦੇਖ, ਬੜੀ ਤਰਪਾਲ ਆਹ ਨਹੀਂ ਪਾਉਣੀ ਦੂਰੀ
ਮੈਨੂੰ ਤਾਂ ਦੇਖੀ ਨਹੀਂ ਹੈਗੀ,
ਹਾਂ ਹਾਂ, ਇਹ ਨਹੀਂ ਪਾਉਣਾ ਹੈਗਾ।
ਦੂਰੀ ਕਰਨੀ ਤੁਸੀਂ
ਆ ਵੀ ਸਮਾਨ ਪਿਆ ਇਹਦੇ ਵਿੱਚ, ਝੜ ਜਾਣਾ ਸਾਲਾ ਸਾਰਾ ਹੀ ਇਹ ਥੱਲੇ।
ਜਾਂ ਦੂਰੀ ਕਰਨੀ ਬਾਈ?
ਇਹ ਉਹ ਵੀ ਦੂਏ ਪਾਸੇ ਨੂੰ ਵੀ ਡਬਲ ਪੈਣੀ ਆ, ਆਏ ਨੂੰ ਵੀ ਡਬਲ ਪੈਣੀ ਆ, ਇਹ ਚੌੜੀ ਜ਼ਿਆਦਾ ਹੈ।
ਬੜੀ ਜ਼ਿਆਦਾ ਹੈ ਤਾਂ ਕਿਆ ਕਰ।
ਇਹ ਥੱਲੇ ਤਹਿ ਮਾਰ ਕੇ ਚੜਨੀ ਦੀ ਇੱਕ ਸਾਈਡ ਤੇ।
ਉਹ ਕੁਛ ਨਹੀਂ ਹੋਣਾ, ਕਾਹਦੇ ਰੌਲਾ ਪਾਇਆ, ਚਾਹੇ ਮਾਰ ਦੇਣੇ ਸੀ।
ਪਾਓ ਪਾਓ ਪਾਓ।
ਹਾਂ
ਥੱਲੇ ਵੀ ਥੱਲੇ ਤਾਂ ਚਾਹੀਦੀ ਹੈ।
ਆ ਪੰਮੂ ਤਾਂ ਕਰਦਾ ਮਣਾ ਵਿੱਚ ਦੇਖੀ ਯਾਰ।
ਪਰ ਲਗਾਉਣੀਆਂ ਬੱਤੀਆਂ ਹਾਂ, ਲਗਾਉਣੇ ਨੇ
ਜੇ ਕੱਲ ਨੂੰ ਮੀਂਹ ਆ ਗਿਆ, ਥੱਲੇ ਤਾਰਨੇ ਵਾਸਤੇ ਵੀ ਰੱਖਣੀ ਗੁੰਜਾਇਸ਼ ਅੱਗੇ।
ਮੀਂਹ ਹੋਣੀ ਦਾ ਛੜਾ ਗਈ ਸਭ ਕੋ ਭੇਜੂ।
ਹੂੰ ਤਾਂ ਬਹੁਤ ਲੰਬੀ ਹੋ ਗਈ ਵਿੰਦਰ ਭਾਈ,
ਤਾਂ ਹੀ ਮੈंने ਕਿਹਾ ਚਾਹੇ ਦੂਰੀ ਪੈ ਜਾਵੇ।
ਇਹਦਾ ਤੀਰੀ ਪੈ ਜਾਣੀ ਬਾਈ।
ਹਾਂ ਪਾ ਦਾਂਗੇ, ਦੇਖਦਾ ਲਊ ਪਹਿਲਾਂ।
ਇਹ ਦੂਰੀ ਕਰਨੀ ਆ, ਮੂਹਰੇ ਦੇ ਕਰਿਓ ਕਿਤੇ ਹਵਾ ਬਣ ਜੇ।
ਪਹਿਲਾਂ ਐ ਕਰ,
ਲਓ ਜੀ ਬਾਈ, ਤਰਪਾਲ ਦੂਰੀ ਕਰਕੇ ਦੇਖੀ ਹੈ, ਬਿਜਲੀ ਲਸਕਣ ਲੱਗ ਗਈ।
ਬਿਜਲੀ ਲੱਗ ਉਹ ਉਹਦੇ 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 ਇਹ ਉਹਦੇ
ਕੋਈ ਨਹੀਂ ਜੱਗੇ, ਤਾਂ ਹੀ ਤਾਂ ਤਰਪਾਲ ਪਾਈ ਹੈ।
ਚਲੋ ਫੜੋ, ਚੱਕੋ ਉੱਪਰ ਪਾ ਦੇ।
ਉਹਦੇ ਫਲੈਸ਼ਾਂ ਵੱਜਦੇ ਦੇਖ, ਉਹਦੇ
ਹੂੰ ਹੂੰ
ਆਹੋ ਚੱਲ ਨਾ ਮੈਂ ਵੀ ਤੂੰ ਗੱਬੇ ਹੋ ਜਾ।
ਫੋਟੋ ਖਿੱਚੂਗਾ ਨਾ।
ਜਿਹੜਾ ਪਰਾਂ ਹੋ ਜਾਏ ਇੱਧਰ ਸਾਈਡ
ਮੈਂ ਵੀ ਚੱਲ ਤੂੰ ਮਾਨ ਤੇ ਚੱਲ ਕਹਾਂ ਲੈ ਕੇ ਚੱਲ ਚੱਲ ਚੱਲ
ਚਲੋ।
ਚੱਲ ਚੱਲ।